ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਆ ਪਿਛਲੇ ਟਾਈਮ ਆਪਾਂ ਦੇਖਿਆ ਜਦੋਂ ਖੇਤ 'ਚ ਐਸਾ ਆਏ ਤੀ ਆਪਾਂ ਨੇ ਤਰਲੋਚਨ ਬਾਈ ਦੇ ਬਰੌਂਗੇ ਤੋਂ ਖੇਤ 'ਚ ਉਦੋਂ ਕਹੀ ਨਾ ਪੱਟ ਕੇ ਦੇਖਿਆ ਸੀਗਾ ਵੀ ਪਟਾਈ ਚੱਲੂਗਾ ਨਹੀਂ, ਬਟ ਅੱਜ ਵੀਰ ਨੇ ਖੇਤ 'ਚ ਮਸ਼ੀਨ ਸਟਾਰਟ ਕਰਤੀ, ਤਕਰੀਬਨ ਪਟਾਈ ਸਟਾਰਟ ਕਰਤੀ। ਹਾਂ, ਆਲੂ ਦਾ ਸਾਈਜ਼ ਵੀ ਬਹੁਤ ਵਧੀਆ ਤੇ ਯੀਲਡ ਵੀ ਬਹੁਤ ਆ ਰਹੀ ਹੈ। ਯੀਲਡ ਨੀਅਰ ਅਬਾਊਟ ਆ ਜੂਗੀ ਪਚਾਸੀ ਤੋਂ ਨੱਬੇ ਕੁਇੰਟਲ ਦੇ। ਤਰਲੋਚਨ ਬਾਈ ਖੇਤ 'ਚ ਖੜਾ ਹੀ ਆ, ਤੁਸੀਂ ਦੇਖ ਰਹੇ ਹੋ। ਮੀਂਹ ਤੋਂ ਬਾਅਦ ਫਸਟ ਪਟਾਈ ਇਹ ਜਿਹੜੀ ਆਪਾਂ ਮਸ਼ੀਨ ਨਾਲ ਲਾਈ ਆ, ਤੇ ਕੋਈ ਦਿੱਕਤ ਨਹੀਂ ਆ ਰਹੀ, ਟਰੈਕਟਰ ਆਰਾਮ ਨਾਲ ਚੱਲ ਰਿਹਾ ਤੇ ਝਾੜ ਵਾਈਜ਼ ਵੀ ਬਹੁਤ ਵਧੀਆ ਨਿਕਲ ਰਿਹਾ, ਆਲੂ ਬਿਲਕੁਲ ਸਾਫ਼ ਆ ਤੇ ਰੇਟ ਵਧੀਆ, ਬਹੁਤ ਵਧੀਆ। ਆਲਮੋਸਟ ਰੇਟ ਅਠਾਰਾਂ ਤੋਂ ਲੈ ਕੇ ਉੱਨੀ, ਸਾਢੇ ਉੱਨੀ ਤੱਕ ਵੀ ਹੈਗਾ। ਸੈਂਪਲ ਪਾਸ ਹੈ। ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਮਰੀਨੋ ਦਾ ਸੀਡ ਦੀ ਇਹ, ਤੇ ਸਾਈਜ਼ ਬਹੁਤ ਵਧੀਆ ਬਣਾਇਆ ਆਲੂ। ਕੁਲਵਿੰਦਰ ਬਾਈ ਚਲਾ ਰਿਹਾ। ਆਲੂ ਦਾ ਸਾਈਜ਼ ਬਹੁਤ ਵਧੀਆ ਬਣਿਆ ਹੋਇਆ, ਤੁਸੀਂ ਚੈੱਕ ਹੀ ਕਰ ਸਕਦੇ ਹੋ। ਮੌਸਮ ਬਿਲਕੁਲ ਸਾਫ਼ ਆ ਅੱਜ, ਧੁੱਪਾਂ ਨਿਕਲੀ ਹੋਈ ਆ ਤੇ ਇਹ ਪਚਾਸੀ ਦਿਨ ਦੀ ਯੀਲਡ ਹੋ ਗਈ। ਹਾਂ, ਪਟਾਈ ਬਹੁਤ ਵਧੀਆ। ਤਰਲੋਚਨ ਵੀ ਪਚਾਸੀ ਦਿਨ ਦਾ ਹੋ ਗਿਆ ਨਾ ਇਹ, ਗਿਆਰਾਂ ਤਰੀਕ ਦਾ ਲਮਸਮ ਬੀਜਿਆ ਹੋਇਆ ਵੀਰੇ ਇਹ। ਗਿਆਰਾਂ ਨੂੰ ਇਹ ਨੱਬੇ ਦਿਨ ਦਾ ਹੋ ਜੂ ਨਾਲ ਨਾਲ ਤਕਰੀਬਨ ਪਚਾਸੀ ਡੇ ਆਪਾਂ ਮੰਨਦੇ ਹਾਂ, ਅੱਜ ਪਚਾਸੀ ਦਿਨ ਦਾ ਹੋ ਗਿਆ। ਤੇ ਮਸ਼ੀਨ ਪ੍ਰੋਪਰ ਬਹੁਤ ਵਧੀਆ ਚੱਲ ਰਹੀ ਆ ਤੇ ਯੀਲਡ ਵੀ ਨੀਅਰ ਅਬਾਊਟ ਆਊਗੀ ਪਚਾਸੀ ਨੱਬੇ ਕੁਇੰਟਲ ਦੀ ਵੀਰ ਦੀ। ਤੇ ਮੌਸਮ ਬਿਲਕੁਲ ਖੁੱਲਿਆ ਹੋਇਆ ਅੱਜ, ਧੁੱਪਾਂ ਨਿਕਲੀ ਹੋਈ ਆ। ਕੱਲ੍ਹ ਹੀ ਬਾਰਿਸ਼ ਸ਼ੋਅ ਤਾਂ ਕਰਦੇ ਨੇ, ਪਰ ਕੰਡੀਸ਼ਨ ਦੇ ਹਿਸਾਬ ਨਾਲ ਮੈਨੂੰ ਲੱਗਦੀ ਤਾਂ ਨਹੀਂ ਮੀਂਹ ਪਊਗਾ। ਬਾਕੀ ਦੇਖਦੇ ਆ ਪਰਮਾਤਮਾ ਦੇ ਅੱਗੇ ਕੀ ਆ, ਕਿਵੇਂ ਕਰਦਾ, ਵੀ ਮੀਂਹ ਬਾਰਿਸ਼ ਕਰਦਾ ਨਹੀਂ। ਪਟਾਈ ਲੱਗ ਰਹੀ ਹੋਈ ਹੈ ਚੰਗੀ ਤਰ੍ਹਾਂ, ਵੀਰ ਖੇਤਾਂ 'ਚ ਆਇਆ ਹੋਇਆ ਤੇ ਆਪਾਂ ਕੱਲ੍ਹ ਨੂੰ ਇਹਦੀ ਗੱਡੀ ਲੋਡਿੰਗ ਕਰਵਾਉਣੀ ਆ। ਆਪਣਾ ਸੌਦਾ ਹੋਇਆ ਇਹਦੇ ਨਾਲ ਉੱਨੀ ਰੁਪਈਏ ਦਾ। ਤੇ ਸਾਂਟੀ ਤਕਰੀਬਨ ਬਹੁਤ ਵਧੀਆ। जे निकाल देना, जड़ जड़ जे जड़ होती है ना, ये जड़ और और जे दाना, जे दाना मत मत डालना, ठीक है? हेलो, इसमें जे वाला मत डालना। हाँ, साइज ਨਿਕਲਦਾ ਵੀਰੇ ਬਾਹਰ। ਆਪਾਂ ਚਾਲੀ ਐਮ ਐਮ ਤੋਂ ਭਰਾਈ ਕਰਾ ਰਹੇ ਆ ਸਾਰੀ ਉਹ।
ਇੱਧਰ ਸਾਲਾ ਰੰਗ ਤਾਂ ਇਹਦੇ ਨਾਲ ਵੀ ਲਾਲ ਆ ਹਨਾ।
ਹਾਂ, ਰੰਗ ਫਰਕ ਤੇ ਲੇਬਰ ਵੀ ਆਲਮੋਸਟ ਅੱਜ ਖੁਸ਼ ਆ ਪੂਰੀ, ਕਹਿੰਦੇ ਵੀਰੇ ਕਈਆਂ ਨਾਲ ਥੱਕ ਗਏ ਸੀ ਪੱਟ ਪੱਟ ਕੇ, ਅੱਜ ਮਸ਼ੀਨ ਨਾਲ ਲੱਗੇ ਹੋਏ ਨੇ। ਤੇ ਪੁਖਰਾਜ ਦਾ ਵੀ ਰੇਟ ਦੇਖਦੇ ਹਾਂ ਕੀ ਅਪਡੇਟ ਆਉਂਦੀ ਹੈ ਸ਼ਾਮ ਨੂੰ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਪਿਛਲੀ ਵੀਡੀਓ ਆਪਾਂ ਪਾਈ ਦੀ ਕਰੌਡੇ ਦੀ, ਕਰੌਡੇ ਵਿੱਚ ਵੀ ਆਪਾਂ ਨੇ ਸੇਲ ਕਰਿਆ ਅੱਜ ਸਾਢੇ ਸਤਾਰਾਂ ਸੌ ਰੁਪਏ ਨੂੰ ਕੁਆਂਟਲ ਵਿੱਚ ਗੋਲੀ ਕੱਢ ਕੇ। ਤੇ ਤੇ ਜੋਤੀ ਦਾ ਕੀ ਅਪਡੇਟ ਆ? ਜੋਤੀ ਵੀ ਤਿਆਰ ਹੈ ਇੱਕ ਸੀਡ। ਹਾਂ ਵੀਰੇ, ਓਕੇ ਆ ਕੰਮ। ਦੇਖੋ ਵੀਰੇ, ਬਿਲਕੁਲ ਮਿੱਟੀ ਨਹੀਂ ਆ ਰਹੀ, ਬਿਲਕੁਲ ਸਾਫ਼ ਜਾ ਰਿਹਾ ਆਲੂ A to Z। First ਪੁਟਾਈ ਅੱਜ ਇਹ ਆਪਣੀ ਜਿਹੜੀ ਬਰੌਂਕੇ ਸਾਈਡ ਮਸ਼ੀਨ ਆ ਚੱਲ ਰਹੀ ਹੈ ਮੀਂਹ ਤੋਂ ਬਾਅਦ। ਜੀ ਆਲੂ ਦੀ ਕੰਡੀਸ਼ਨ ਬਹੁਤ ਵਧੀਆ, ਲੇਬਰ ਚੁਗਾਈ ਪ੍ਰੋਪਰ ਵਧੀਆ ਢੰਗ ਨਾਲ ਕਰ ਰਹੀ ਹੈ। ਤੇ ਸ਼ਾਮ ਨੂੰ ਕੀ ਅਪਡੇਟ ਮਿਲਦੀ ਹੈ, ਕਿਵੇਂ ਆ, ਕੀ ਰੇਟ ਰਹੂਗਾ ਤੇ ਮੌਸਮ ਦਾ ਕੀ ਵਿਊ ਰਹੂ, ਇਹ ਸਾਰਾ ਤੁਹਾਡੇ ਨਾਲ ਡਿਸਕਸ ਕਰਾਂਗੇ। ਓਕੇ ਵੀਰਿਓ, ਧੰਨਵਾਦ। ਤੇ ਤਕਰੀਬਨ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਰੇਟ ਤੇ ਅਪਡੇਟ ਤੁਹਾਨੂੰ ਜ਼ਰੂਰ ਦਿਆ ਕਰਾਂਗੇ। ਓਕੇ ਬਾਈ। ਸਾਂਟੀ ਤਕਰੀਬਨ ਬਹੁਤ ਵਧੀਆ। जे निकाल देना, जड़ जड़ जे जड़ होती है ना, ये जड़ और और जे दाना, जे दाना मत मत डालना, ठीक है? हेलो, इसमें जे वाला मत डालना। हाँ, ਸਾਈਜ਼ ਨਿਕਲਦਾ ਵੀਰੇ ਬਾਹਰ। ਆਪਾਂ ਚਾਲੀ ਐਮ ਐਮ ਤੋਂ ਭਰਾਈ ਕਰਾ ਰਹੇ ਆ ਸਾਰੀ ਉਹ।
ਇੱਧਰ ਸਾਲਾ ਰੰਗ ਤਾਂ ਇਹਦੇ ਨਾਲ ਵੀ ਲਾਲ ਆ ਹਨਾ।
ਹਾਂ, ਰੰਗ ਫਰਕ। ਤੇ ਲੇਬਰ ਵੀ ਆਲਮੋਸਟ ਅੱਜ ਖੁਸ਼ ਆ ਪੂਰੀ, ਕਹਿੰਦੇ ਵੀਰੇ ਕਈਆਂ ਨਾਲ ਥੱਕ ਗਏ ਸੀ ਪੱਟ ਪੱਟ ਕੇ, ਅੱਜ ਮਸ਼ੀਨ ਨਾਲ ਲੱਗੇ ਹੋਏ ਨੇ। ਤੇ ਪੁਖਰਾਜ ਦਾ ਵੀ ਰੇਟ ਦੇਖਦੇ ਹਾਂ ਕੀ ਅਪਡੇਟ ਆਉਂਦੀ ਹੈ ਸ਼ਾਮ ਨੂੰ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਪਿਛਲੀ ਵੀਡੀਓ ਆਪਾਂ ਪਾਈ ਦੀ ਕਰੌਡੇ ਦੀ, ਕਰੌਡੇ ਵਿੱਚ ਵੀ ਆਪਾਂ ਨੇ ਸੇਲ ਕਰਿਆ ਅੱਜ ਸਾਢੇ ਸਤਾਰਾਂ ਸੌ ਰੁਪਏ ਨੂੰ ਕੁਆਂਟਲ ਵਿੱਚ ਗੋਲੀ ਕੱਢ ਕੇ। ਤੇ ਤੇ ਜੋਤੀ ਦਾ ਕੀ ਅਪਡੇਟ ਆ? ਜੋਤੀ ਵੀ ਤਿਆਰ ਹੈ ਇੱਕ ਸੀਡ। ਹਾਂ ਵੀਰੇ, ਓਕੇ ਆ ਕੰਮ। ਦੇਖੋ ਵੀਰੇ, ਬਿਲਕੁਲ ਮਿੱਟੀ ਨਹੀਂ ਆ ਰਹੀ, ਬਿਲਕੁਲ ਸਾਫ਼ ਜਾ ਰਿਹਾ ਆਲੂ A to Z। First ਪੁਟਾਈ ਅੱਜ ਇਹ ਆਪਣੀ ਜਿਹੜੀ ਬਰੌਂਕੇ ਸਾਈਡ ਮਸ਼ੀਨ ਆ ਚੱਲ ਰਹੀ ਹੈ ਮੀਂਹ ਤੋਂ ਬਾਅਦ। ਜੀ ਆਲੂ ਦੀ ਕੰਡੀਸ਼ਨ ਬਹੁਤ ਵਧੀਆ, ਲੇਬਰ ਚੁਗਾਈ ਪ੍ਰੋਪਰ ਵਧੀਆ ਢੰਗ ਨਾਲ ਕਰ ਰਹੀ ਹੈ। ਤੇ ਸ਼ਾਮ ਨੂੰ ਕੀ ਅਪਡੇਟ ਮਿਲਦੀ ਹੈ, ਕਿਵੇਂ ਆ, ਕੀ ਰੇਟ ਰਹੂਗਾ ਤੇ ਮੌਸਮ ਦਾ ਕੀ ਵਿਊ ਰਹੂ, ਇਹ ਸਾਰਾ ਤੁਹਾਡੇ ਨਾਲ ਡਿਸਕਸ ਕਰਾਂਗੇ। ਓਕੇ ਵੀਰਿਓ, ਧੰਨਵਾਦ। ਤੇ ਤਕਰੀਬਨ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਰੇਟ ਤੇ ਅਪਡੇਟ ਤੁਹਾਨੂੰ ਜ਼ਰੂਰ ਦਿਆ ਕਰਾਂਗੇ। ਓਕੇ ਬਾਈ।